Jagraon ਦੇ ਵਿੱਚ ਕਬੱਡੀ ਖਿਡਾਰੀ ਦਾ ਕਤਲ ਕੀਤਾ ਗਿਆ ਸੀ, ਅਜੇ ਵੀ ਅੰਤਿਮ ਸੰਸਕਾਰ ਨਹੀਂ ਹੋਇਆ। ਪਰਿਵਾਰ ਨੇ ਸੰਸਕਾਰ ਨਹੀਂ ਕੀਤਾ ਹੈ, ਤੀਜੇ ਮੁਲਜ਼ਮ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਹੈ। ਹਾਲਾਂਕਿ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਚੁੱਕੀ ਹੈ। ਪੁਰਾਣੀ ਰੰਜਿਸ਼ ਦੀਆਂ ਖਬਰਾਂ ਦਾ ਪਰਿਵਾਰ ਦੇ ਵੱਲੋਂ ਖੰਡਨ ਕਰ ਦਿੱਤਾ ਗਿਆ ਹੈ। Jagraon ਕਬੱਡੀ ਖਿਡਾਰੀ ਕਤਲ ਮਾਮਲਾ, ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਪਰਿਵਾਰ ਨੇ ਅਜੇ ਤੱਕ ਅੰਤਿਮ ਸੰਸਕਾਰ ਤੇਜਪਾਲ ਸਿੰਘ ਦਾ ਨਹੀਂ ਕੀਤਾ।
ਤੇਜਪਾਲ ਸਿੰਘ ਵੀਰਾ ਜੋ ਸੰਸਾਰ ਤੋਂ ਤੁਰ ਗਿਆ ਹਨਾ, ਉਹਦਾ ਕਤਲ ਕੀਤਾ ਗਿਆ ਤੇ ਇਹ ਡਿਸੀਜਨ ਤਾਂ ਬਦਲਿਆ ਜੀ, ਕਿਸੇ ਵੀ ਇਕੱਲੇ ਵਿਅਕਤੀ ਵਿਸ਼ੇਸ਼ ਦਾ ਇਹ ਡਿਸੀਜਨ ਨਹੀਂਗਾ, ਪੂਰੇ ਪਰਿਵਾਰ ਦਾ, ਪੂਰੇ ਨਗਰ ਦਾ, ਕਿਉਂਕਿ ਨਗਰ ਦਾ ਚਹੇਤਾ ਸੀ ਉਹ, ਠੀਕ ਆ। ਪੂਰੇ ਪਰਿਵਾਰ, ਪੂਰੇ ਨਗਰ, ਰਿਸ਼ਤੇਦਾਰ ਤੇ ਉਹਦੇ ਜਿੰਨੇ ਵੀ ਹਮਦਰਦੀ ਹੈ, ਸਾਰਿਆਂ ਦਾ ਸਾਂਝਾ ਫੈਸਲਾ ਵੀ ਸੰਸਕਾਰ ਨਹੀਂ ਕੀਤਾ ਜਾਊਗਾ ਜਿੰਨਾ ਚਿਰ ਤੀਜਾ ਦੋਸ਼ੀ ਕਾਲਾ ਰੂਮੀ ਸਲਾਖਾਂ ਪਿੱਛੇ ਨਹੀਂ ਜਾਂਦਾ ਉਹਨਾਂ ਚਿਰ। ਸਾਡੇ ਵੱਲੋਂ ਚਾਹੇ ਉਹ ਹੁਣ ਫੜ ਲੈਣ, ਸਲਾਖਾਂ ਪਿੱਛੇ ਦਿਨ ਹੁਣ ਸੰਸਕਾਰ ਕਰ ਦਾਂਗੇ, ਚਾਹੇ ਉਹ ਚਾਰਾਂ ਘੰਟਿਆਂ ਨੂੰ ਫੜ ਲੈਣ ਉਦੋਂ ਕਰ ਦਾਂਗੇ, ਚਾਹੇ ਉਹ ਦਸਾਂ ਦਿਨਾਂ ਨੂੰ ਫੜ ਲੈਣ ਉਦੋਂ ਕਰ ਦਾਂਗੇ। ਤੇ ਮੈਂ ਮੀਡੀਆ ਰਾਹੀਂ ਇਹ ਵੀ ਬੇਨਤੀ ਕਰਨਾ ਚਾਹੂੰਗਾ ਪ੍ਰਸ਼ਾਸਨ ਨੂੰ ਵੀ ਵੀ ਤੁਸੀਂ ਹਮਦਰਦੀ ਕਰਨ ਆਉਂਦੇ ਆ, ਤੁਹਾਡਾ ਜੀ ਆਇਆਂ ਨੂੰ ਧੰਨਵਾਦ, ਪਰ ਵਾਰ-ਵਾਰ ਇਹ ਨਾ ਫੋਰਸ ਕੀਤਾ ਜਾਵੇ ਜਾਂ ਸਾਨੂੰ ਤੰਗ ਪਰੇਸ਼ਾਨ ਕੀਤਾ ਜਾਵੇ ਤੁਸੀਂ ਸੰਸਕਾਰ ਕਰੋ। ਉਹ ਤਾਂ ਜੀ ਮਿੱਟੀ ਆ, ਮਿੱਟੀ ਹੋ ਗਿਆ ਤੇ ਅਖੀਰ ਨੂੰ ਪੰਜਾਂ ਤੱਤਾਂ 'ਚ ਮਿੱਟੀ 'ਚ ਮਿਲ ਜਾਣਾ ਉਹ।
Jagraon ਦੇ ਵਿੱਚ ਕਬੱਡੀ ਖਿਡਾਰੀ ਦਾ ਕਤਲ ਕੀਤਾ ਗਿਆ ਸੀ, ਅਜੇ ਵੀ ਅੰਤਿਮ ਸੰਸਕਾਰ ਨਹੀਂ ਹੋਇਆ। ਪਰਿਵਾਰ ਨੇ ਸੰਸਕਾਰ ਨਹੀਂ ਕੀਤਾ ਹੈ, ਤੀਜੇ ਮੁਲਜ਼ਮ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਹੈ। ਹਾਲਾਂਕਿ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਚੁੱਕੀ ਹੈ। ਪੁਰਾਣੀ ਰੰਜਿਸ਼ ਦੀਆਂ ਖਬਰਾਂ ਦਾ ਪਰਿਵਾਰ ਦੇ ਵੱਲੋਂ ਖੰਡਨ ਕਰ ਦਿੱਤਾ ਗਿਆ ਹੈ। Jagraon ਕਬੱਡੀ ਖਿਡਾਰੀ ਕਤਲ ਮਾਮਲਾ, ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਪਰਿਵਾਰ ਨੇ ਅਜੇ ਤੱਕ ਅੰਤਿਮ ਸੰਸਕਾਰ ਤੇਜਪਾਲ ਸਿੰਘ ਦਾ ਨਹੀਂ ਕੀਤਾ।
ਤੇਜਪਾਲ ਸਿੰਘ ਵੀਰਾ ਜੋ ਸੰਸਾਰ ਤੋਂ ਤੁਰ ਗਿਆ ਹਨਾ, ਉਹਦਾ ਕਤਲ ਕੀਤਾ ਗਿਆ ਤੇ ਇਹ ਡਿਸੀਜਨ ਤਾਂ ਬਦਲਿਆ ਜੀ, ਕਿਸੇ ਵੀ ਇਕੱਲੇ ਵਿਅਕਤੀ ਵਿਸ਼ੇਸ਼ ਦਾ ਇਹ ਡਿਸੀਜਨ ਨਹੀਂਗਾ, ਪੂਰੇ ਪਰਿਵਾਰ ਦਾ, ਪੂਰੇ ਨਗਰ ਦਾ, ਕਿਉਂਕਿ ਨਗਰ ਦਾ ਚਹੇਤਾ ਸੀ ਉਹ, ਠੀਕ ਆ। ਪੂਰੇ ਪਰਿਵਾਰ, ਪੂਰੇ ਨਗਰ, ਰਿਸ਼ਤੇਦਾਰ ਤੇ ਉਹਦੇ ਜਿੰਨੇ ਵੀ ਹਮਦਰਦੀ ਹੈ, ਸਾਰਿਆਂ ਦਾ ਸਾਂਝਾ ਫੈਸਲਾ ਵੀ ਸੰਸਕਾਰ ਨਹੀਂ ਕੀਤਾ ਜਾਊਗਾ ਜਿੰਨਾ ਚਿਰ ਤੀਜਾ ਦੋਸ਼ੀ ਕਾਲਾ ਰੂਮੀ ਸਲਾਖਾਂ ਪਿੱਛੇ ਨਹੀਂ ਜਾਂਦਾ ਉਹਨਾਂ ਚਿਰ। ਸਾਡੇ ਵੱਲੋਂ ਚਾਹੇ ਉਹ ਹੁਣ ਫੜ ਲੈਣ, ਸਲਾਖਾਂ ਪਿੱਛੇ ਦਿਨ ਹੁਣ ਸੰਸਕਾਰ ਕਰ ਦਾਂਗੇ, ਚਾਹੇ ਉਹ ਚਾਰਾਂ ਘੰਟਿਆਂ ਨੂੰ ਫੜ ਲੈਣ ਉਦੋਂ ਕਰ ਦਾਂਗੇ, ਚਾਹੇ ਉਹ ਦਸਾਂ ਦਿਨਾਂ ਨੂੰ ਫੜ ਲੈਣ ਉਦੋਂ ਕਰ ਦਾਂਗੇ। ਤੇ ਮੈਂ ਮੀਡੀਆ ਰਾਹੀਂ ਇਹ ਵੀ ਬੇਨਤੀ ਕਰਨਾ ਚਾਹੂੰਗਾ ਪ੍ਰਸ਼ਾਸਨ ਨੂੰ ਵੀ ਵੀ ਤੁਸੀਂ ਹਮਦਰਦੀ ਕਰਨ ਆਉਂਦੇ ਆ, ਤੁਹਾਡਾ ਜੀ ਆਇਆਂ ਨੂੰ ਧੰਨਵਾਦ, ਪਰ ਵਾਰ-ਵਾਰ ਇਹ ਨਾ ਫੋਰਸ ਕੀਤਾ ਜਾਵੇ ਜਾਂ ਸਾਨੂੰ ਤੰਗ ਪਰੇਸ਼ਾਨ ਕੀਤਾ ਜਾਵੇ ਤੁਸੀਂ ਸੰਸਕਾਰ ਕਰੋ। ਉਹ ਤਾਂ ਜੀ ਮਿੱਟੀ ਆ, ਮਿੱਟੀ ਹੋ ਗਿਆ ਤੇ ਅਖੀਰ ਨੂੰ ਪੰਜਾਂ ਤੱਤਾਂ 'ਚ ਮਿੱਟੀ 'ਚ ਮਿਲ ਜਾਣਾ ਉਹ।
Jagraon ਦੇ ਵਿੱਚ ਕਬੱਡੀ ਖਿਡਾਰੀ ਦਾ ਕਤਲ ਕੀਤਾ ਗਿਆ ਸੀ, ਅਜੇ ਵੀ ਅੰਤਿਮ ਸੰਸਕਾਰ ਨਹੀਂ ਹੋਇਆ। ਪਰਿਵਾਰ ਨੇ ਸੰਸਕਾਰ ਨਹੀਂ ਕੀਤਾ ਹੈ, ਤੀਜੇ ਮੁਲਜ਼ਮ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਹੈ। ਹਾਲਾਂਕਿ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਚੁੱਕੀ ਹੈ। ਪੁਰਾਣੀ ਰੰਜਿਸ਼ ਦੀਆਂ ਖਬਰਾਂ ਦਾ ਪਰਿਵਾਰ ਦੇ ਵੱਲੋਂ ਖੰਡਨ ਕਰ ਦਿੱਤਾ ਗਿਆ ਹੈ। Jagraon ਕਬੱਡੀ ਖਿਡਾਰੀ ਕਤਲ ਮਾਮਲਾ, ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਪਰਿਵਾਰ ਨੇ ਅਜੇ ਤੱਕ ਅੰਤਿਮ ਸੰਸਕਾਰ ਤੇਜਪਾਲ ਸਿੰਘ ਦਾ ਨਹੀਂ ਕੀਤਾ।
ਤੇਜਪਾਲ ਸਿੰਘ ਵੀਰਾ ਜੋ ਸੰਸਾਰ ਤੋਂ ਤੁਰ ਗਿਆ ਹਨਾ, ਉਹਦਾ ਕਤਲ ਕੀਤਾ ਗਿਆ ਤੇ ਇਹ ਡਿਸੀਜਨ ਤਾਂ ਬਦਲਿਆ ਜੀ, ਕਿਸੇ ਵੀ ਇਕੱਲੇ ਵਿਅਕਤੀ ਵਿਸ਼ੇਸ਼ ਦਾ ਇਹ ਡਿਸੀਜਨ ਨਹੀਂਗਾ, ਪੂਰੇ ਪਰਿਵਾਰ ਦਾ, ਪੂਰੇ ਨਗਰ ਦਾ, ਕਿਉਂਕਿ ਨਗਰ ਦਾ ਚਹੇਤਾ ਸੀ ਉਹ, ਠੀਕ ਆ। ਪੂਰੇ ਪਰਿਵਾਰ, ਪੂਰੇ ਨਗਰ, ਰਿਸ਼ਤੇਦਾਰ ਤੇ ਉਹਦੇ ਜਿੰਨੇ ਵੀ ਹਮਦਰਦੀ ਹੈ, ਸਾਰਿਆਂ ਦਾ ਸਾਂਝਾ ਫੈਸਲਾ ਵੀ ਸੰਸਕਾਰ ਨਹੀਂ ਕੀਤਾ ਜਾਊਗਾ ਜਿੰਨਾ ਚਿਰ ਤੀਜਾ ਦੋਸ਼ੀ ਕਾਲਾ ਰੂਮੀ ਸਲਾਖਾਂ ਪਿੱਛੇ ਨਹੀਂ ਜਾਂਦਾ ਉਹਨਾਂ ਚਿਰ। ਸਾਡੇ ਵੱਲੋਂ ਚਾਹੇ ਉਹ ਹੁਣ ਫੜ ਲੈਣ, ਸਲਾਖਾਂ ਪਿੱਛੇ ਦਿਨ ਹੁਣ ਸੰਸਕਾਰ ਕਰ ਦਾਂਗੇ, ਚਾਹੇ ਉਹ ਚਾਰਾਂ ਘੰਟਿਆਂ ਨੂੰ ਫੜ ਲੈਣ ਉਦੋਂ ਕਰ ਦਾਂਗੇ, ਚਾਹੇ ਉਹ ਦਸਾਂ ਦਿਨਾਂ ਨੂੰ ਫੜ ਲੈਣ ਉਦੋਂ ਕਰ ਦਾਂਗੇ। ਤੇ ਮੈਂ ਮੀਡੀਆ ਰਾਹੀਂ ਇਹ ਵੀ ਬੇਨਤੀ ਕਰਨਾ ਚਾਹੂੰਗਾ ਪ੍ਰਸ਼ਾਸਨ ਨੂੰ ਵੀ ਵੀ ਤੁਸੀਂ ਹਮਦਰਦੀ ਕਰਨ ਆਉਂਦੇ ਆ, ਤੁਹਾਡਾ ਜੀ ਆਇਆਂ ਨੂੰ ਧੰਨਵਾਦ, ਪਰ ਵਾਰ-ਵਾਰ ਇਹ ਨਾ ਫੋਰਸ ਕੀਤਾ ਜਾਵੇ ਜਾਂ ਸਾਨੂੰ ਤੰਗ ਪਰੇਸ਼ਾਨ ਕੀਤਾ ਜਾਵੇ ਤੁਸੀਂ ਸੰਸਕਾਰ ਕਰੋ। ਉਹ ਤਾਂ ਜੀ ਮਿੱਟੀ ਆ, ਮਿੱਟੀ ਹੋ ਗਿਆ ਤੇ ਅਖੀਰ ਨੂੰ ਪੰਜਾਂ ਤੱਤਾਂ 'ਚ ਮਿੱਟੀ 'ਚ ਮਿਲ ਜਾਣਾ ਉਹ।